ਹਾਂਜੀ, ਮੈਂ ਕਿਹਾ ਅੱਜ ਇੱਕ ਪਰਸਨਲ ਗੱਲ, ਮੇਰਾ ਵੈਸੇ ਚੈਨਲ 5.5 band ਵਾਲਾ ਤੁਹਾਨੂੰ ਪਤਾ ਹੈ, ਇਹ ਰਿਲੇਟਡ ਹੈ ਇਮੀਗ੍ਰੇਸ਼ਨ ਦੇ, ਪਰ ਇੱਕ ਮੈਂ ਜ਼ਿੰਦਗੀ ਦੇ ਵਿੱਚ ਬਹੁਤ ਗੱਲਾਂ ਸਿੱਖੀਆਂ ਨੇ, ਪਰ ਜਿਹੜੀ ਮੈਂ ਹੁਣ ਗੱਲ ਸਿੱਖੀ ਨੇ ਯੂਰਪ ਦੇ ਵਿੱਚ ਆ ਕੇ ਸਪੈਸ਼ਲੀ ਅਤੇ ਆਪਣੇ ਹੈ ਨਾ ਕਮਿਊਨਿਟੀ ਬਾਰੇ, ਮੈਂ ਪੰਜਾਬ ਤੋਂ ਹਾਂ, ਪੰਜਾਬੀਆਂ ਬਾਰੇ, ਕਿਸੇ ਦਾ ਕਦੇ ਵੀ ਤੁਸੀਂ ਨਾ ਕਿਸੇ ਵੀ ਬੰਦੇ ਨੂੰ ਕੰਮ 'ਤੇ ਨਹੀਂ ਲਵਾਉਣਾ ਹੈਗਾ, ਸਭ ਤੋਂ ਪਹਿਲੀ ਗੱਲ, ਠੀਕ ਹੈ। ਜੇ ਤੁਸੀਂ ਉਹਨੂੰ ਕੰਮ 'ਤੇ ਲਵਾ ਤਾ, ਠੀਕ ਹੈ, ਅਤੇ ਜੇ ਉਹਨੂੰ ਕੰਮ 'ਤੇ ਲਵਾ ਤਾ, ਤੁਸੀਂ ਆਪਣੇ ਕੋਲ ਆਪਣੇ ਘਰ 'ਚ ਨਹੀਂ ਰੱਖਣਾ ਹੈਗਾ ਉਹਨੂੰ, ਸਭ ਤੋਂ ਜ਼ਰੂਰੀ ਗੱਲ। ਜੇ ਉਹਨੂੰ ਤੁਸੀਂ ਆਪਣੇ ਘਰ ਰੱਖਤਾ ਤਾਂ ਤੁਸੀਂ ਉਹਨੂੰ ਆਪਣੇ ਭੇਤ ਦੇ ਦੇਣੇ, ਉਹਦੀ ਗੱਲਾਂ 'ਚ ਆ ਜਾਣਾ। 48 ਲਾ ਜਿਹੜੀ ਅੱਜ ਕਿਤਾਬ ਤੁਹਾਨੂੰ ਪਤਾ ਬਹੁਤ ਵਾਇਰਲ ਹੈ, ਬਹੁਤ ਵਧੀਆ ਕਿਤਾਬ ਵੀ ਹੈ, ਉਹਦੇ ਵਿੱਚ ਵੀ ਗੱਲਾਂ ਦੱਸੀਆਂ ਹੋਈਆਂ ਵੀ ਤੁਸੀਂ ਆਪਣੇ, ਉਹ ਤੁਹਾਨੂੰ ਨਾ ਸਿੰਪਥੀ 'ਚ ਲੈ ਲੈਣਗੇ ਲੋਕ ਤੁਹਾਨੂੰ ਜ਼ਿਆਦਾਤਰ, ਉਹ ਬਾਈ ਮੇਰੇ ਮਾਂ ਬਾਪ ਬਿਮਾਰ ਆ, ਮੇਰੇ ਮਾਂ ਬਾਪ ਹੈ ਨਹੀਂ, ਮੇਰੇ ਜੋ ਵੀ ਆ ਬਹੁਤ ਬਹਾਨੇ, ਮੇਰੀ ਮਾਂ ਨੂੰ ਐਂ, ਮੇਰੇ ਬਾਪ ਨੂੰ ਐਂ, ਮੈਂ ਗਰੀਬ ਐ, ਫਲਾਣਾ ਢਿਮਕਾ, ਬੰਦਾ ਪਿਘਲ ਜਾਂਦਾ ਉੱਥੇ ਹੀ। ਜਦੋਂ ਪਿਘਲ ਗਿਆ ਜਦੇ ਫਿਰ ਕਹਿੰਦਾ ਹਾਂਜੀ ਦੱਸੋ ਬਾਈ ਕੀ ਹੈਲਪ ਕਰਾਂ ਤੁਹਾਡੀ ਮੈਂ ਨਾ, ਬਾਈ ਮੇਰੇ ਕੋਲ ਕੰਮ ਨਹੀਂ ਹੈਗਾ, ਝੂਠ ਬੋਲ ਕੇ ਆ ਜਾਂਦੇ ਹਾਂ। ਪਹਿਲਾਂ ਤਾਂ ਬੰਦੇ ਦਾ ਬੈਕਗਰਾਊਂਡ ਚੈੱਕ ਕਰੋ, ਬੰਦਾ ਨਸ਼ੇ ਪੱਤੇ ਤਾਂ ਨਹੀਂ ਕਰਦਾ। ਕਈ ਬੰਦੇ ਸਿਗਰਟਾਂ ਪੀਂਦੇ ਨੇ ਆਪਣੇ ਪੰਜਾਬੀ ਹੈ ਨਾ, ਜਰਦਾ ਖਾਂਦੇ ਨੇ, ਕੋਲ ਲਿਪ ਲਾਉਂਦੇ ਨੇ, ਅਤੇ ਇਹ ਚੀਜ਼ਾਂ ਤੁਹਾਨੂੰ ਪਤਾ ਬਹੁਤ ਗੰਦੀਆਂ ਚੀਜ਼ਾਂ ਨੇ ਨਾ, ਆਪਾਂ ਉਹਦੇ ਨਾਲ ਰੋਟੀ ਵੀ ਨਹੀਂ ਖਾ ਸਕਦੇ ਹੈਗੇ, ਆਪਾਂ ਉਹਨੂੰ ਕਹਿ ਵੀ ਨਹੀਂ ਸਕਦੇ ਹੈਗੇ, ਕਿਉਂਕਿ ਦੇਖੋ ਜਿਹੜੇ ਮਾਲਵੇ, ਮੈਂ ਆਪਣਾ ਮਾਲਵਾ ਬਲੋਗ ਦੀ ਗੱਲ ਕਰਦਾ, ਜਿੰਨੇ ਬੰਦੇ ਆਪਾਂ ਨਾ ਬਹੁਤ ਘੱਟ ਕਹਿੰਦੇ ਹਾਂ। ਜਿਸ ਦਿਨ ਤੁਸੀਂ ਨਾ ਕਹਿਣੀ ਸਿੱਖ ਲਈ ਨਾ, ਆਪਾਂ ਉਸ ਦਿਨ ਕਾਮਯਾਬ ਹੋਵਾਂਗੇ। ਉਹ ਆਪਣੇ ਨਾਲ ਸ਼ੇਅਰਿੰਗ 'ਚ ਆ ਜਾਂਦਾ ਅਤੇ ਉਹਦੇ ਨਾਲ ਰੋਟੀ ਵੀ ਤੁਸੀਂ ਸ਼ੇਅਰ ਕਰਨੀ, ਸਾਰਾ ਕੁਛ ਸ਼ੇਅਰ ਕਰਨਾ ਨਾ, ਫਿਰ ਆਪਾਂ ਉਹ ਨਾ ਨਹੀਂ ਕਹਿੰਦੇ ਯਾਰ, ਉਹ ਪਾਣੀ ਦੀ ਬੋਤਲ ਨੂੰ ਮੂੰਹ ਲਾ ਲੈਂਦਾ। ਇਹ ਚੀਜ਼ਾਂ ਨੇ ਜਦੋਂ ਆਪਾਂ ਬੰਦੇ ਨੂੰ ਕਿਸੇ ਨੇ ਕੰਮ ਲਵਾ ਲਿਆ ਨਾ, ਪਹਿਲੀ ਗੱਲ ਸਭ ਤੋਂ ਪੁਆਇੰਟ, ਜੇ ਤੁਸੀਂ ਉਹਨੂੰ ਕੰਮ ਲਵਾਉਣਾ ਕਦੇ ਵੀ ਆਪਣੇ ਘਰ 'ਚ ਨਾ ਲੈ ਕੇ ਆਓ ਉਹਨੂੰ। ਐਵੇਂ ਨਾ ਸੋਚੋ ਰੈਂਟ ਵੱਧ ਆ ਮੈਨੂੰ ਘੱਟ ਆ, ਕੋਈ ਗੱਲ ਨਹੀਂ, ਮੈਨੇਜ ਕਰੋ ਚੀਜ਼ਾਂ ਨੂੰ। ਜਿਹੜਾ ਤੁਹਾਡੇ ਕੋਲ ਉਹਨੇ ਆ ਕੇ ਜੋ ਖਿਲਾਰਾ ਪਾਉਣਾ, ਜੋ ਤੁਹਾਡੇ ਅੰਦਰ ਵੜ ਗਿਆ ਜਦੋਂ ਘਰ ਦੇ ਨਾ, ਤੁਹਾਡੇ ਭੇਤ ਪਾ ਜਾਣੇ ਆ, ਫਿਰ ਤੁਹਾਨੂੰ ਇੱਕ ਦਿਨ ਉਹਨੇ ਸੱਪ ਐਨ ਡੰਗ ਮਾਰਨਾ ਇਹੋ ਜਿਹਾ, ਇਹੋ ਜਿਹੀ ਜਗ੍ਹਾ ਡੰਗ ਮਾਰਨਾ ਤੁਹਾਡੇ ਤੋਂ ਸਹਿਆ ਨਹੀਂ ਜਾਣਾ ਹੈਗਾ। ਫਿਰ ਤੁਹਾਡਾ ਜਿੰਨਾ ਕੁਛ ਹੈ ਸਾਰਾ ਅਪ ਐਂਡ ਡਾਊਨ, ਤੁਹਾਨੂੰ ਸਿਟੀ ਛੱਡਣੀ ਪੈਣੀ ਹੈ, ਉਹਨੇ ਇਹੋ ਜਿਹਾ ਮਜਬੂਰ ਕਰ ਦੇਣਾ, ਚਾਹੇ ਉਹ ਤੁਹਾਡੇ ਲਈ ਕੁੜੀ ਹੈ, ਬੰਦਾ ਏ, ਠੀਕ ਹੈ, ਜੋ ਵੀ ਹੈ, ਉਹਨੇ ਤੁਹਾਨੂੰ ਮਜਬੂਰ ਕਰ ਦੇਣਾ ਉਹ ਏਰੀਏ 'ਚ ਰਹਿਣ ਤੋਂ, ਠੀਕ ਹੈ। ਇਸ ਲਈ ਜਦੋਂ ਤੁਹਾਨੂੰ ਜੋਬ ਵੀ ਛੱਡਣੀ ਪੈਣੀ ਹੈ, ਤੁਹਾਨੂੰ ਨਵਾਂ ਟਿਕਾਣਾ ਬਣਾਉਣਾ ਪੈਣਾ। ਮੈਂ ਵਾਰ-ਵਾਰ ਇਹੀ ਗੱਲ ਆਪਣੇ ਪਰਸਨਲ, ਅੱਜ ਮੈਂ ਤੁਹਾਨੂੰ ਇਹ ਜਿਹੜੀ ਚੀਜ਼ ਮੈਂ ਜੋ ਸਿੱਖਿਆ, ਠੀਕ ਹੈ, ਆਪਣੇ ਜ਼ਿੰਦਗੀ ਦੇ ਵਿੱਚ, ਕਦੇ ਵੀ ਕਿਸੇ ਬੰਦੇ ਨੂੰ ਕੰਮ ਨਾ ਲਵਾਓ। ਹਾਂ, ਜੇ ਕੰਮ ਲਵਾਉਣਾ ਆਪਾਂ ਐ ਨਾ ਕਹੋ ਯਾਰ ਮੈਂ ਕਰ ਰਿਹਾ ਉਰੇ, ਆਪਾਂ ਪਰਮਾਤਮਾ ਸਾਰਾ ਜਰੀਆ ਪਰਮਾਤਮਾ ਬਣਾਉਂਦਾ, ਠੀਕ ਹੈ। ਇਹਦੇ ਵਿੱਚ ਕੋਈ ਚੀਜ਼ ਨਹੀਂ ਮੈਂ ਨਹੀਂ ਹੈਗੀ, ਇਹਦੇ ਵਿੱਚ ਪਰਮਾਤਮਾ ਨੇ ਸਾਰਾ ਕੁਛ ਆਲਰੇਡੀ ਲਿਖਤਾ, ਪਰ ਇੱਕ ਆਪਾਂ ਸਬਕ ਸਿਖਾਉਣ ਦੀ ਗੱਲ ਹੁੰਦੀ ਹੈ ਉਰੇ। ਪਰ ਮੈਂ ਜਿਹੜਾ ਆਪਣਾ ਸਬਕ ਸਿੱਖਿਆ ਮੈਂ ਤੁਹਾਡੇ ਨਾਲ ਪਰਸਨਲ ਆਪਣਾ ਸ਼ੇਅਰ ਕਰਦਾ। ਦੇਖੋ ਕੰਮ ਜਿਹਨੂੰ ਮਰਜ਼ੀ ਲਵਾਓ, ਠੀਕ ਹੈ, ਜਿੰਨੇ ਤੁਹਾਡੇ ਲਿੰਕ ਨੇ, ਜਿਹੜੇ ਉਹ ਕੀ ਕਹਿੰਦੇ ਹੁੰਦੇ ਆ ਉਹਨੂੰ ਆਪਾਂ ਆਪਣਾ ਕਹਿ ਦਿੰਦੇ ਹੁੰਦੇ ਹਾਂ।
ਰੈਫਰੈਂਸ, ਹਾਂ, ਆਪਣਾ ਰੈਫਰੈਂਸ ਜਿਹਦਾ ਮਰਜ਼ੀ ਪਾ ਦਿਓ ਯਾਰ। ਦੇਖੋ, ਕੰਮ ਲਵਾਉਣਾ ਵਧੀਆ ਚੀਜ਼ ਹੈ ਨਾ, ਭਲਾ ਕਰਨਾ ਕਿਸੇ ਦਾ, ਪਰ ਆਪਣੇ ਘਰ 'ਚ ਨਾ ਲੈ ਕੇ ਆਇਓ। ਇਹ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਚੀਜ਼ਾਂ ਸਿੱਖੀਆਂ ਨੇ, ਮੈਂ ਤੁਹਾਨੂੰ ਦੱਸ ਰਿਹਾ ਅੱਜ। ਮੈਂ ਖਤਾ ਖਾਧੀ ਹੈ, ਠੀਕ ਹੈ, ਬਹੁਤ ਖਤਾ ਖਾਧੀ ਹੈ। ਬੰਦਿਆਂ ਨੂੰ ਅੰਦਰ ਵਾੜ ਲਿਆ, ਅੰਦਰ ਨੂੰ ਭੇਜ ਦੇ ਤੇ ਉਹ ਬੰਦੇ ਡੰਗ ਮਾਰਨ ਨੂੰ ਖੜ੍ਹੇ ਹੋ ਗਏ, ਐਂ ਫਨ ਚੱਕ ਲੈਂਦੇ ਨੇ ਪੂਰਾ, ਠੀਕ ਹੈ। ਪਹਿਲਾਂ ਤੁਹਾਡੇ 'ਤੇ ਫੁਕਾਰਾਂ ਮਾਰਨਗੇ, ਫੁਕਾਰਾਂ ਮਤਲਬ ਲੋਕਾਂ ਕੋਲ ਗੱਲਾਂ ਕਰਨਗੇ ਤੁਹਾਡੇ ਬਾਰੇ, ਐਂ ਫਲਾਣਾ ਢਿਮਕਾ ਫੁਕਾਰੇ, ਫਿਰ ਤੁਹਾਨੂੰ ਡੰਗ ਮਾਰਨ ਦੀ ਵੀ ਕੋਸ਼ਿਸ਼ ਕਰਨਗੇ, ਫਿਰ ਤੁਹਾਨੂੰ ਉਹ ਜਗ੍ਹਾ ਛੱਡਣੀ ਪੈਣੀ ਹੈ। ਤੁਸੀਂ ਦੇਖੋ, ਸਾਰਾ ਕੁਛ ਬਣਾਇਆ ਹੁੰਦਾ, ਪੱਖਾ ਵੀ ਲਿਆ ਹੁੰਦਾ। ਮੈਂ ਜਿਹੜਾ ਪੁਰਤਗਾਲ ਦੀ ਸਿਚੁਏਸ਼ਨ ਦੱਸ ਰਿਹਾ ਹੁਣ, ਤੁਸੀਂ ਪੱਖਾ ਵੀ ਲਿਆ ਹੁੰਦਾ, ਬੈੱਡ ਸ਼ੀਟਾਂ, ਸਾਰਾ ਕੁਛ ਤੁਸੀਂ ਮੈਨੇਜ ਕੀਤਾ ਹੁੰਦਾ, ਸਾਰਾ ਕੁਛ ਮੈਨੇਜ ਕਰਿਆ ਹੁੰਦਾ ਵੀ ਮੇਰੀ ਫੈਮਿਲੀ ਨੇ ਆਉਣਾ, ਮੈਂ ਸਾਰਾ ਕੁਛ ਮੈਨੇਜ ਕਰਨਾ, ਭਾਂਡੇ ਟਿੰਡੇ, ਪਤਾ ਨਹੀਂ ਕੀ ਕੀ ਆਪਣੀ ਪਰਸਨਲ ਚੀਜ਼ਾਂ ਵੀ ਆਪਾਂ ਨਾ ਸਾਰਾ ਕੁਛ ਮੈਨੇਜ ਕਰਿਆ। ਤੁਸੀਂ ਚੱਕ ਕੇ ਕੋਈ ਹੋਰ ਜਗ੍ਹਾ ਜਾਣਾ, ਜਿਵੇਂ ਮੈਂ ਹੁਣ ਜਰਮਨ ਆ ਗਿਆ ਲਾਸਟ ਦੇ ਵਿੱਚ ਮੈਂ, ਠੀਕ ਹੈ, ਪੋਰਤੋ ਸੀਗਾ, ਕੁਛ ਬੰਦੇ ਮੈਂ ਇਹੋ ਜਿਹੇ ਕੰਡੇ ਬੀਜ ਲਏ ਅਤੇ ਮੈਨੂੰ ਛੱਡਣਾ ਪਿਆ ਉਹ ਜਗ੍ਹਾ, ਕਿਉਂਕਿ ਮੈਂ ਉਹਨਾਂ ਨੂੰ ਨਾ ਨਹੀਂ ਕਹਿ ਸਕਿਆ। ਇਸ ਲਈ ਮੇਰਾ ਵੀਰ, ਨਾ ਕਹਿਣੀ ਸਿੱਖੋ। ਜੇ ਕਿਸੇ ਨੂੰ ਕੰਮ ਲਵਾਉਣਾ, ਉਹਨੂੰ ਆਪਣੇ ਪਰਸਨਲ ਏਰੀਏ 'ਚ ਨਾ ਲੈ ਕੇ ਜਾਓ। ਇੱਕ ਲਾਈਨ ਹੁੰਦੀ ਹੈ, ਜਿਵੇਂ ਲਕਸ਼ਮਣ ਰੇਖਾ, ਲਕਸ਼ਮਣ ਨੇ ਸੀਤਾ ਮਾਤਾ ਨੂੰ ਕਿਹਾ ਸੀ, ਲਕਸ਼ਮਣ ਰੇਖਾ ਖਿੱਚੀ ਸੀਗੀ। ਤੁਸੀਂ ਵੀ ਇੱਕ ਲਕਸ਼ਮਣ ਰੇਖਾ ਖਿੱਚੋ ਆਪਣੇ ਫਰੈਂਡਸ ਰਿਲੇਟਿਵਾਂ ਵਾਸਤੇ, ਠੀਕ ਹੈ। ਜਿਹੜੀ ਮੈਂ ਆਪਣਾ ਤੁਹਾਨੂੰ ਪਰਸਨਲ ਪੁਆਇੰਟ ਆਫ View ਦੱਸ ਰਿਹਾ ਨਾ ਕਿ ਉਹ ਯਾਰ ਹਰੇਕ ਦੀ, ਪਰ ਤੁਹਾਨੂੰ ਪਤਾ ਹੀ ਹੈ, ਕਈ ਬੰਦੇ ਮੇਰੇ ਭਰਾ ਦੱਸਣਗੇ ਇਹ ਚੀਜ਼ ਨੂੰ, ਠੀਕ ਹੈ, ਵੀ ਹਾਂ ਮੈਂ ਸੱਚ ਹੈ ਜਾਂ ਮੈਂ ਨਹੀਂ ਹੈ। ਉਹਨਾਂ ਨੇ ਵੀ ਗਲਤੀਆਂ ਕਰੀਆਂ ਹੋਣਗੀਆਂ। ਇਸ ਲਈ ਇੱਕ ਬਾਊਂਡਰੀ ਲਾਈਨ ਬਣਾ ਦਿਓ, ਬਾਈ ਇੱਥੇ ਤੱਕ ਹੈ ਤੇਰਾ ਕੰਮ, ਲਵਾਓ ਜੀ ਸਦਕੇ ਲਵਾਓ ਕੰਮ। ਮੈਂ ਨਹੀਂ ਕਹਿੰਦਾ ਕਿਸੇ ਨੂੰ ਕੰਮ ਨਾ ਲਵਾਓ, ਪਰ ਜਿਹੜੀ ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਮੈਂ ਆਪਣਾ ਪਰਸਨਲ ਪੁਆਇੰਟ ਵੀ ਮੈਂ ਖਤਾ ਖਾਧੀ ਹੈ, ਮੈਂ ਜਗ੍ਹਾ ਛੱਡੀ, ਹੈ ਨਾ। ਅੱਜ ਫੰਕਾਰੇ ਮਾਰਦੇ ਫਿਰਦੇ ਆ, ਡੰਗ ਮਾਰਨ ਨੂੰ ਫਿਰਦੇ ਨੇ ਵੀ ਹੈ ਨਾ ਸਾਨੂੰ ਐਂ ਫਲਾਣਾ ਧਿਮਕਾ, ਨਾਲੇ ਮੇਰੇ ਨਾਲੇ ਰੋਟੀ ਤੋੜੀ ਹੈ, ਆਪਾਂ ਹੀ ਕੰਮ ਲਵਾਇਆ। ਇਹ ਕਹਿੰਦਾ ਤੂੰ ਕੰਮ ਕਿਵੇਂ ਲਵਾਇਆ ਸਾਨੂੰ। ਤੁਹਾਨੂੰ ਬਹੁਤ ਜਵਾਬ ਮਿਲਣਗੇ, ਬਹੁਤ ਕੁਛ ਕਹਿਣਗੇ। ਇਸ ਲਈ ਮੈਂ ਵਾਰ-ਵਾਰ ਇਹੀ ਗੱਲ ਕਹਿੰਦਾ, ਜਿਹੜਾ ਮੈਂ ਆਪਣਾ ਚੀਜ਼ ਦੱਸੀ ਨਾ, ਮੈਂ ਬਹੁਤ ਕਈ ਦਿਨਾਂ ਤੋਂ ਇਹ ਸੋਚ ਰਿਹਾ ਸੀ ਵੀ ਵੀਡੀਓ ਪਾ ਦੇਵਾਂ ਇਹ, ਪਰ ਅੱਜ ਮੈਂ ਤੁਹਾਨੂੰ ਦੱਸ ਰਿਹਾ ਜਿਹੜੀ ਕਿ ਸੋਚ ਸਮਝ ਕੇ ਜੋ ਵੀ ਕਰਨਾ, ਸੋਚ ਸਮਝ ਕੇ, ਠੀਕ ਹੈ। ਧਿਆਨ ਰੱਖਿਓ, ਲਵ you all, ਚੜ੍ਹਦੀ ਕਲਾ 'ਚ ਰਹੋ। Thank you so much.